ਪੰਜਾਬ ਦੇ ਵਿੱਚ ਔਰਤਾਂ ਦੇ ਸ਼ੋਸ਼ਣ ਦੇ ਇਲਜ਼ਾਮਾਂ ਦਾ ਸਾਹਮਣਾ ਕਰ ਰਹੀ ਆਮ ਆਦਮੀ ਪਾਰਟੀ ਦੇ ਇੱਕ ਹੋਰ ਲੀਡਰ ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ। ਸੰਗਰੂਰ ਦੇ ਧੂਰੀ ਤੋਂ ਪਾਰਟੀ ਦੇ ਅਬਜ਼ਰਵਰ ਵਿਜੇ ਚੌਹਾਨ ਦੇ ਖਿਲਾਫ ਬਲਾਤਕਾਰ ਦੇ ਮਾਮਲੇ ਵਿੱਚ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਖਾਸ ਗੱਲ ਇਹ ਹੈ ਕਿ ਚੌਹਾਨ ਦੇ ਖਿਲਾਫ ਕਿਸੇ ਨੇ ਕੋਈ ਵੀ ਸ਼ਿਕਾਇਤ ਨਹੀਂ ਕੀਤੀ, ਪਰ ਪੁਲਿਸ ਮੁਤਾਬਕ ਉਸ ਨੇ ਮੀਡੀਆ ਦੀਆਂ ਖਬਰਾਂ ਦਾ ਨੋਟਿਸ ਲੈ ਕੇ ਵਿਜੇ ਚੌਹਾਨ ਦੇ ਖਿਲਾਫ ਜਾਂਚ ਸ਼ੁਰੂ ਕੀਤੀ ਹੈ ਤੇ ਜੇਕਰ ਸਬੂਤ ਮਿਲਦੇ ਨੇ ਤਾਂ ਉਸ ਨੂੰ ਗ੍ਰਿਫਤਾਰ ਵੀ ਕੀਤਾ ਜਾਵੇਗਾ।
ਅਸੀਂ ਅੱਜ ਟੀਵੀ ਤੇ ਦੇਖਿਆ, ਇੱਕ ਖਬਰ ਚੱਲ ਰਹੀ ਆ ਜਿਹਦੇ 'ਚ ਆਮ ਪਾਰਟੀ ਨੇ ਕੱਲ੍ਹ ਚੰਡੀਗੜ੍ਹ ਕੀਤੀ ਆ। ਉਹਦੇ 'ਚ ਇਹਨਾਂ ਨੇ ਕਿਹਾ ਵੀ ਜਿਹੜਾ ਬੰਦਾ ਇਹਨਾਂ ਨੇ ਇੱਕ ਲਾਇਆ ਸੀਗਾ ਅਬਜ਼ਰਵਰ ਵਿਜੇ ਚੌਹਾਨ, ਉਹਦੇ ਖਿਲਾਫ ਇਹਨਾਂ ਨੇ ਕਿਹਾ ਵੀ ਇੱਕ ਲੇਡੀ ਨਾਲ ਉਹਨਾਂ ਨੇ ਨੌਕਰਾਨੀ ਰੱਖੀ ਹੋਈ ਸੀ, ਉਹਦੇ ਨਾਲ ਉਹਨਾਂ ਨੇ ਮੱਕੀ ਨੇ ਬਲਾਤਕਾਰ ਕੀਤਾ। ਉਹ ਅਸੀਂ ਟੀਵੀ ਤੇ ਦੇਖਿਆ। ਉਹ ਅਸੀਂ ਹੁਣ ਸਾਰੀ ਤਫਤੀਸ਼ ਕਰ ਰਹੇ ਹਾਂ। ਬਹੁਤ ਜਲਦੀ ਉਹ ਸਾਨੂੰ ਪਤਾ ਲੱਗਿਆ ਵੀ ਲੇਡੀ ਅੰਮ੍ਰਿਤਸਰ ਰਹਿ ਰਹੀ ਹੈ। ਉਹਦਾ ਅਸੀਂ ਬਿਆਨ ਲਿਖ ਕੇ ਪਰਚਾ ਦਰਜ ਕਰਾਂਗੇ। ਪਰਚਾ ਦਰਜ ਕਰਕੇ ਇਹਦੀ ਬਹੁਤ ਜਲਦੀ ਗ੍ਰਿਫਤਾਰੀ ਕਰਾਂਗੇ ਵਿਜੇ ਚੌਹਾਨ ਦੀ।
ਪਹਿਲਾਂ ਕੋਈ ਇਸ ਤੋਂ ਪਹਿਲਾਂ ਕੋਈ ਸ਼ਿਕਾਇਤ ਮਿਲੀ ਹੈ?
ਸਾਡੇ ਕੋਲ ਅੱਜ ਤੱਕ ਕੋਈ ਸ਼ਿਕਾਇਤ ਨਹੀਂ ਜੀ। ਅੱਜ ਤੱਕ ਕੱਲ੍ਹ ਜਿਹੜਾ ਮੀਡੀਆ ਦੇ ਤੋਂ ਹੀ ਜਿਹੜੀ ਖਬਰ ਤੋਂ ਪਤਾ ਲੱਗਿਆ ਵੀ ਆਹ ਗੱਲ ਹੋਈ ਹੈ।